ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਜਿੱਥੇ ਕਈ ਇਲਾਕਿਆਂ ਅੰਦਰ ਹੜ੍ਹ ਦਾ ਖਤਰਾ ਬਣਿਆ ਹੋਇਆ, ਉੱਥੇ ਹੀ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਕਿਸਾਨਾਂ ਦੇ ਸਾਹ ਸੁੱਕ ਗਏ ਨੇ। ਇਸ ਵਿਚਾਲੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਲਤਾਨਪੁਰ ਲੋਧੀ ਇਲਾਕੇ ਦੇ ਨਾਲ ਸੰਬੰਧਿਤ ਪਿੰਡ ਆਹਲੀ ਕਲਾਂ ਵਿੱਚ ਕਿਸਾਨਾਂ ਵੱਲੋਂ ਲਗਾਇਆ ਗਿਆ ਆਰਜ਼ੀ ਬੰਨ੍ਹ ਅੱਜ ਸਵੇਰੇ ਟੁੱਟ ਗਿਆ। ਬੰਨ੍ਹ ਨੂੰ ਢਾਹ ਲੱਗਣੀ ਸ਼ੁਰੂ ਹੋਈ ਸੀ, ਵੇਖਦੇ ਹੀ ਵੇਖਦੇ ਇੱਕ ਵੱਡੇ ਪਾੜ ਵਿੱਚ ਤਬਦੀਲ ਹੋ ਗਈ। ਕੁਝ ਹੀ ਘੰਟਿਆਂ ਬਾਅਦ ਇੱਕ ਪਾੜ ਦਾ ਰੂਪ ਧਾਰਨ ਕਰ ਗਈ। ਹਾਲਾਂਕਿ ਬੰਨ੍ਹ ਨੂੰ ਬਚਾਉਣ ਲਈ ਇਲਾਕੇ ਦੇ ਲੋਕਾਂ ਤੇ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਹੇਠ ਕਰੀਬ ਇੱਕ ਮਹੀਨੇ ਤੋਂ ਲਗਾਤਾਰ ਦਿਨ ਰਾਤ ਯਤਨ ਜਾਰੀ ਸਨ। ਕਮਜ਼ੋਰ ਥਾਵਾਂ ਤੇ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕਈ ਦਿਨਾਂ ਤੋਂ ਜਾਰੀ ਸੀ, ਪਰ ਸ਼ਾਇਦ ਕਿਸਮਤ ਨੂੰ ਕੁਝ ਵੀ ਮਨਜ਼ੂਰ ਨਹੀਂ ਸੀ। ਪੁੱਤਾਂ ਵਾਂਗੂ ਪਾਲੀ ਫਸਲ ਅੱਜ ਪਾਣੀ ਦੇ ਭੇਟ ਚੜ੍ਹ ਚੁੱਕੀ ਹੈ। ਲਗਭਗ 30 ਤੋਂ 35 ਪਿੰਡ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ ਅਤੇ ਕਰੀਬ 50 ਤੋਂ 60 ਏਕੜ ਜ਼ਮੀਨ 'ਚ ਲੱਗੀ ਫਸਲ ਬਰਬਾਦ ਹੋ ਸਕਦੀ ਹੈ।
ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆਪਣੇ ਆਹਲੀ ਕਲਾਂ, ਆਹਲੀ ਖੁਰਦ ਜੋ ਮੰਡ ਦਾ ਇਹ ਆਰਜੀ ਬੰਨ੍ਹ ਸੀ ਔਰ ਸਾਡੇ ਪਿੰਡਾਂ ਦੇ ਸਾਰੇ ਆਗੂ ਸਿੰਘਾਂ ਨੇ, ਸਾਰੀਆਂ ਸੰਗਤਾਂ ਨੇ ਅੱਜ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਜੋ ਇੱਥੇ ਮਿੱਟੀ ਪਾਉਂਦੇ ਆ ਤੇ ਸਾਰੇ ਇਲਾਕੇ ਦੇ ਭਰੋਆਣੇ ਤੋਂ ਲੈ ਕਰਕੇ ਇੱਥੇ ਸੰਗਤਾਂ ਔਰ ਬਹੁਤ ਵੱਡਾ ਯਤਨ ਕੀਤਾ ਜਾ ਰਿਹਾ ਸੀ। ਇੱਕ ਮਹੀਨਾ ਪੂਰਾ, ਮਹੀਨੇ ਤੋਂ ਵੱਧ ਹੀ ਹੋ ਗਿਆ ਜੋ ਇੱਥੇ ਮਿਹਨਤ ਕੀਤੀ, ਪਰ ਅੱਜ ਬੰਨ੍ਹ ਟੁੱਟ ਗਿਆ ਤੇ ਬਹੁਤ ਜਿਹੜਾ ਵੱਡਾ ਨੁਕਸਾਨ ਹੋਇਆ।
ਸਮੇਂ ਦੇ ਹਾਲਾਤਾਂ ਨੂੰ ਲੈ ਕੇ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਪ੍ਰਸ਼ਾਸਨ ਨੇ ਬਣਦਾ ਰੋਲ ਨਹੀਂ ਅਦਾ ਕੀਤਾ।
ਹਾਂ, ਕਿਉਂਕਿ ਇੱਕ ਮਹੀਨਾ ਹੋ ਗਿਆ, ਪਿਛਲਾ ਜਿਹੜਾ ਬੰਨ੍ਹ ਵਾ ਬਾਊਪੁਰ ਵੱਲੇ, ਉਹ ਤੇ ਬਹੁਤ ਦਿਨ ਪਹਿਲਾਂ ਟੁੱਟ ਗਿਆ। ਇਹ ਫਿਰ ਵੀ ਆਪਣੇ ਇੱਧਰ ਆਪਣੇ ਨਗਰ ਦੇ ਆਹਲੀ ਕਲਾਂ, ਆਹਲੀ ਖੁਰਦ ਆਗੂ ਸਿੰਘ ਸਾਰੀਆਂ ਸੰਗਤਾਂ ਨੂੰ ਨਾਲ ਲੈ ਕਰਕੇ ਉੱਥੇ ਸੇਵਾ ਕਰ ਰਹੇ ਸੀ ਇੱਕ ਮਹੀਨੇ ਤੋਂ, ਤੇ ਹੁਣ ਤੀਕ ਇਹਨੂੰ ਬੰਨ੍ਹ ਨੂੰ ਬਚਾ ਕੇ ਰੱਖਿਆ ਸੀ ਮਹਾਰਾਜ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ, ਗੁਰੂ ਕੀਆਂ ਸੰਗਤਾਂ ਦਾ ਸਹਿਯੋਗ। ਤੇ ਇਹ ਜਿਹੜਾ ਵਾ ਦਰਿਆ ਵਿੱਚੋਂ ਬਹੁਤ ਜ਼ਿਆਦਾ ਉੱਚਾ ਹੋਇਆ ਪਿਆ, ਪੈਲੀਆਂ ਪਾਸਿਓਂ ਨੀਵੀਆਂ ਵਾ। ਪ੍ਰਸ਼ਾਸਨ ਨੂੰ ਚਾਹੀਦਾ ਵਾ ਵੀ ਇਹ ਜਦੋਂ ਦਰਿਆ ਲਹਿ ਜਾਂਦਾ, ਉਸ ਮੌਕੇ ਤੇ ਇਹਦੀ ਖੁਦਾਈ ਕੀਤੀ ਜਾਵੇ, ਇਹਨੂੰ ਬੰਨੇ ਤੋਂ ਉੱਚਾ ਕੀਤਾ ਜਾਵੇ, ਵੀ ਇਹ ਜਿਹੜਾ ਹਰ ਵਾਰੀ ਮਾਰ ਪੈਂਦੀ ਇਹਦੇ ਤੋਂ ਸਾਰੇ ਏਰੀਏ ਨੂੰ ਬਚਾਇਆ ਜਾਵੇ।
ਦਾ ਤੇ ਕੀ ਹਾਲਾਤ ਨੇ ਇਸ ਵਕਤ?
ਮੇਰਾ ਨਾਂ ਰਾਜ ਸਿੰਘ, ਪਿੰਡ ਆਹਲੀ ਕਲਾਂ। ਤੇ ਹਾਲਾਤ ਵੀਰ ਜੀ ਆਪ ਜੀ ਨੂੰ ਪਤਾ ਹੀ ਆਵੇ, ਆਪ ਸਾਹਮਣੇ ਦੇਖ ਰਹੇ ਜੇ ਵੀ ਸਾਡਾ ਨਾ ਬਹੁਤ ਵੱਡਾ ਨੁਕਸਾਨ ਹੋ ਗਿਆ। ਆਸ ਸੀਗੀ ਵੀ ਖਰਚਾ ਬਹੁਤ ਕੀਤਾ ਸੀ, ਖਪਾ ਬਹੁਤ ਕੀਤਾ ਸੀ ਸੰਗਤ ਨੇ ਮੇਲ ਜੋਲ ਕਰਕੇ ਵੀ ਚਲੋ ਬੰਨ੍ਹ ਦਾ ਮਿੱਟੀ ਪਾ ਕੇ ਦਰਿਆ ਨੂੰ ਕੁਛ ਆਪਦੀ ਪਕੜ ਦੇ ਵਿੱਚ ਰੱਖਿਆ, ਪਰ ਆਹ ਕੁਝ ਮੌਸਮ ਇਦਾਂ ਦਾ ਹੋ ਗਿਆ, ਉਹਦਾ ਕਰਕੇ ਬਹੁਤ ਜ਼ਿਆਦਾ ਸਾਡਾ ਵੱਡਾ ਨੁਕਸਾਨ ਹੋ ਚੁੱਕਾ ਵੀਰ ਜੀ।
ਕਿੰਨਾ ਕੁ ਖਦਸ਼ਾ ਹੈ ਨੁਕਸਾਨ ਹੋਣ ਦਾ ਤੇ ਬਾਅਦ ਦੇ ਕੀ ਹਾਲਾਤ ਹੋ ਸਕਦੇ?
ਇਹ ਖਦਸ਼ਾ ਘੱਟੋ ਘੱਟ ਵੀ ਅਸੀਂ 50 ਤੋਂ 60 ਹਜ਼ਾਰ ਏਕੜ ਇਸ ਮਾਰ ਦੇ ਵਿੱਚ ਆ ਜਾਣਾ, ਝੋਨਾ ਸਾਡਾ ਖਤਮ ਹੋ ਜਾਣਾ। ਤੇ ਬਾਅਦ ਦੇ ਵਿੱਚ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਵੀ ਮੰਨ ਲਓ ਪੈਲੀਆਂ 2023 ਦੇ ਵਿੱਚ ਸਾਡੀਆਂ ਖਰਾਬ ਹੋਈਆਂ, ਕਿਤੇ ਤੇ 5-5 7 10-10 ਫੁੱਟ ਟੋਏ ਪੈ ਗਏ ਆ ਤੇ ਕਿਤੇ ਕੋਈ 5 8-8 10-10 ਫੁੱਟ ਰੇਤਾ ਪੈ ਗਈ। ਜਦੋਂ ਰੇਤ ਪੈ ਗਈ ਆ ਤੇ ਸਾਨੂੰ ਅਸੀਂ ਪ੍ਰਸ਼ਾਸਨ ਤੇ ਸਾਨੂੰ ਇਹ ਗਿਲਾ ਵਾ ਵੀ ਚਲੋ ਸਾਡੀਆਂ ਪੈਲੀਆਂ ਤੇ ਖਰਾਬ ਹੋਈਆਂ ਤੇ ਸਾਨੂੰ ਪੈਲੀ ਸਾਫ਼ ਕਰਨ ਦਾ ਕਰਕੇ ਜਾਂ ਆਪਦੀ ਮਿੱਟੀ ਚੁੱਕ ਕੇ ਕਿਤੇ ਪਾਉਣ ਦਾ ਇਹ ਤੇ ਸਾਨੂੰ ਮਨਜ਼ੂਰੀ ਹੋਣੀ ਚਾਹੀਦੀ ਹੈ ਨਾ। ਜੇ ਅਸੀਂ ਮੰਨ ਲਓ ਆਪਦੀ ਪੈਲੀ ਚੋਂ ਰੇਤ ਚੁੱਕਦੇ ਆ ਜਾਂ ਚੁਕਾਉਣੇ ਆ ਜਿਹੜੀ ਇਹ ਦਰਿਆ ਪਾ ਜਾਂਦਾ, ਤੇ ਉਹ ਵੀ ਨਹੀਂ ਚੁੱਕਣ ਦੇ ਤੇ ਉਲਟੇ ਸਾਡੇ ਤੇ ਪਰਚੇ ਹੋ ਜਾਂਦੇ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਇਹ ਕਦੋਂ ਆਰਜੀ ਬੰਨ੍ਹ ਟੁੱਟਿਆ ਤੇ ਕੀ ਹਾਲਾਤ ਨੇ ਹੁਣ ਮੌਕੇ ਤੇ?
ਅਤੇ ਮੇਰਾ ਨਾਮ ਜੀ ਸਮਿੰਦਰ ਸਿੰਘ ਸੰਧੂ, ਪਿੰਡ ਆਹਲੀ ਕਲਾਂ। ਅਸੀਂ ਇੱਕ ਮਹੀਨੇ ਤੋਂ ਇਹ ਬੰਨ੍ਹ ਆਰਜੀ ਬੰਨ੍ਹਣ ਡਏ ਸਾਂ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। ਸ਼ਾਇਦ ਤੁਸੀਂ ਵੀ ਆਉਂਦੇ ਰਹੇ ਆ, ਹੋਰ ਵੀ ਪੱਤਰਕਾਰ ਆਉਂਦੇ ਰਹੇ ਆ, ਬਹੁਤ ਵੇਖੇ ਮੀਡੀਆ ਤੇ ਕੋਈ ਭੁੱਲ ਹੀ ਨਹੀਂ ਰਹਿ ਗਈ ਵੀ ਕਿੰਨੀ ਅਸੀਂ ਮਿਹਨਤ ਕੀਤੀ ਆ ਸਾਡੇ ਬੱਚਿਆਂ ਨੇ। ਹੁਣ ਅੱਜ 8:30 ਵਜੇ ਇਹ ਬੰਨ੍ਹ ਟੁੱਟ ਗਿਆ।
ਕਿਹੋ ਜਿਹੇ ਹਾਲਾਤ ਨੇ ਹੁਣ?
ਹੁਣ ਤੇ ਜੀ ਵੇਖੋ ਆ ਬੰਨ੍ਹ ਤੇ ਹਾਲਾਤ ਤੇ ਹੁਣ ਇੰਨੇ ਆ ਵੀ ਹੌਸਲਾ ਹੀ ਆ ਬਿਲਕੁਲ ਬੱਚਿਆਂ ਨੂੰ ਤੇ ਸਾਨੂੰ ਵੀ। ਜਿਹੜਾ ਦੱਸੋ 23 ਬੰਨ੍ਹ ਟੁੱਟਾ, ਸਾਰੇ ਝੋਨੇ ਮਰੇ, 23 ਦੇ ਵਿੱਚ ਰੇਤ ਪਈ, ਰੇਤ ਵਾਲੀਆਂ ਪੈਲੀਆਂ ਪੱਧਰੀਆਂ ਕੀਤੀਆਂ, ਟੋਏ ਪਏ। ਹੁਣ ਫੇਰ ਆਸ ਹੋਈ ਸੀ, ਕਣਕ ਥੋੜ੍ਹੀ ਜਿਹੀ ਹੋਈ ਸੀ, ਹੁਣ ਆਸ ਹੋਈ, ਸਾਰੇ ਖਰਚੇ ਹੋਏ। ਤੇ ਹੁਣ ਹਾਲਾਤ ਤੇ ਆ ਨਾ, ਮੇਰਾ ਖਿਆਲ ਆ ਵੀ ਲੋਕ ਕਈ ਵਾਰ ਕਹਿ ਦਿੰਦੇ ਆ, ਜਿਹਦੀ ਤੁਹਾਂ ਅੱਗੇ ਗੱਲ ਕੀ ਮੈਨੂੰ ਥੋੜ੍ਹਾ ਜਿਹਾ ਰੋਕਿਆ ਵਾ, ਸਾਨੂੰ ਸਿਖਾਇਆ ਤਾਂ ਨਹੀਂਗਾ ਵੀ ਤੁਸੀਂ ਖਾ ਕੇ ਮਰ ਜਾਓ, ਪਰ ਹਾਲਾਤ ਤੇ ਜ਼ਿਮੀਂਦਾਰਾਂ ਦੇ ਇਹ ਬਣਿਆ, ਖੁਦਕੁਸ਼ੀ ਕਰਨ ਵਾਲੇ ਬਣੇ ਆ, ਜਿਹੜੇ ਮੁਲਾਜ਼ਮਾਂ ਸਾਰੇ ਪੈਸੇ ਸਭ ਕੁਝ ਲਾ ਕੇ ਆਸਾਂ ਰੱਖੀਆਂ ਸੀ ਝੋਨੇ ਤੇ ਹੀ। ਕਿਸੇ ਨੇ ਕੋਈ ਆੜ੍ਹਤੀ ਦੇ ਦੇਣੇ, ਕਿਸੇ ਨੇ ਕੋਈ ਬੈਂਕ ਦੇ ਦੇਣੇ, ਕਿਸੇ ਨੇ ਕੋਈ ਲਿਮਟ ਲਈ, ਕਿਸੇ ਨੇ ਕੋਈ ਟਰੈਕਟਰ ਲਿਆ ਕੁਛ, ਤੇ ਸਾਰਾ ਹੁਣ ਖਤਮ ਹੋ ਗਿਆ ਵਾ। ਪਰ ਇੱਕੋ ਹੌਸਲਾ ਵਾ ਬੱਚਿਆਂ ਨੂੰ ਸਭ ਕੁਛ ਨੂੰ ਵੀ ਦੁਬਾਰਾ ਫੇਰ ਸ਼ੁਰੂ ਕਰਾਂਗੇ ਜ਼ਿੰਦਗੀ। ਪਰ ਹਾਲਾਤ ਤੇ ਏਡੇ ਮਾੜੇ ਆ ਨਾ, ਤੁਸੀਂ ਹਿਸਾਬ ਲਾ ਲਓ ਵੀ ਹੱਥੀਂ 10 ਰੁਪਈਏ ਡਿੱਗ ਪੈਣ ਨਾ, 10 ਰੁਪਈਏ ਕੀ ਡਿੱਗ ਪੈਣ, ਕਿਤੇ ਗੁਰਦੁਆਰੇ ਮੱਥਾ ਟੇਕਣਾ, ਉਹਦੇ ਜੇਬ ਚੋਂ ਵੇਖੀਦਾ ਵੀ ਪੰਜਾਂ ਦਾ ਨੋਟ ਜਾਂ 10 ਦਾ ਨਿਕਲ ਕੇ ਤੇ 100 ਦਾ ਨਾ ਨਿਕਲ ਜੇ, ਤੇ ਕਰੋੜਾਂ ਦਾ ਝੋਨਾ ਮਰ ਜਾਣਾ। ਆਪੋ ਆਪਣਾ ਕਿਸੇ ਜਿੱਦਾਂ ਦਾ ਕਿਸੇ ਹਾਲਾਤ।
ਕਿੰਨਾ ਕੁ ਰਕਬਾ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ?
50 ਤੋਂ ਲੈ ਕੇ 60 ਹਜ਼ਾਰ ਏਕੜ ਤੱਕ।
ਕਿੰਨੇ ਕੁ ਪਿੰਡਾਂ ਨੂੰ ਮਾਰ ਪਏਗੀ?
ਘੱਟੋ ਘੱਟ ਮੇਰਾ ਖਿਆਲ ਹੈ ਜੀ 25-30 ਪਿੰਡ ਹੋਣਗੇ।
ਜੇਕਰ 2023 ਦੀ ਗੱਲ ਕਰੀਏ, ਪਾਣੀ ਉਹ ਤੋਂ ਜ਼ਿਆਦਾ ਹੈ ਇਸ ਵਾਰ?
ਨਹੀਂ, ਪਾਣੀ ਤੇ ਉਨਾ ਕੁ ਆ, ਪਾਣੀ ਉਨਾ ਕੁ ਆ, ਪਰ ਜਿਹੜਾ ਨਾ ਉਹ ਬੰਨ੍ਹ, ਉਹਨੂੰ ਜਦੋਂ ਢਾਹ ਲੱਗਦੀ ਨਾ, ਥੋੜ੍ਹੀ ਪ੍ਰਸ਼ਾਸਨ ਦੀ ਅਣਗਹਿਲੀ ਆ।
ਪੱਥਰ ਜਿੰਨਾ ਉੱਥੇ ਲੱਗਣਾ ਚਾਹੀਦਾ ਓਨਾ ਲੱਗਾ ਨਹੀਂ। ਅਸੀਂ ਉਹਨੂੰ ਉਛਲ ਕੇ ਨਹੀਂ ਟੁੱਟਣ ਦਿੱਤਾ। ਪਾਣੀ ਤਾਂ ਤਾਂ ਕਿ ਜ਼ਿਆਦਾ ਵੀ ਪਾਣੀ ਉੱਪਰ ਦੀ ਓਵਰਫਲੋ ਹੋ ਕੇ ਟੁੱਟ ਗਿਆ ਵਾ। ਜਿਹੜਾ ਢਾਹ ਲੱਗਦੀ ਹੈ ਨਾ, ਢਾਹ ਤੋਂ ਪਾਣੀ ਹੋਰ ਵੀ ਥੱਲੇ ਉਹ ਪਤਾ ਲੱਗ ਸਕਦੀ ਹੈ। ਜਦੋਂ ਢਾਹ ਲੱਗਦੀ ਆ ਨਾ, ਉਹਦਾ ਇਲਾਜ ਸਾਡੇ ਕੋਲ ਨਹੀਂਗਾ। ਸਾਡੇ ਕੋਲ ਇਲਾਜ ਵਾ ਵੀ ਅਸੀਂ ਮਿੱਟੀ ਪਾ ਕੇ ਉਹਨੂੰ ਉੱਚਾ ਕਰ ਲੈਂਦੇ ਆ। ਆਹ ਵੇਖੋ ਸੰਗਤਾਂ ਮਿੱਟੀ ਕਿੰਨੀਆਂ ਲੈ ਕੇ ਆਈਆਂ, ਉਹ ਵਿਚਾਰੇ ਦੂਰੋਂ। ਹੁਣ ਇੰਨਾ ਪੱਥਰ ਕਿੱਥੋਂ ਲੈ ਆਉਣ? ਜਿਹੜਾ ਪੱਥਰ ਲਾਉਣੇ ਗੌਰਮੈਂਟ ਦਾ ਕੰਮ, ਪੱਥਰ ਲੱਗਣ ਨਾਲ ਨੋਚਾਂ ਉਹਨੂੰ ਕਹਿ ਦਿੰਦੇ ਅਸੀਂ ਸਟਾਰਟ। ਉਹ ਵੀ ਜੇ 20 ਮੀਲ ਆ ਨਾ ਇਹ ਜਗ੍ਹਾ, ਤੇ 20 ਮੀਲ ਦੇ ਨੋਚਾਂ ਨਹੀਂ ਲੱਗਣੀਆਂ। ਕੋਈ 2 ਕੁ 3 ਕਿਲੋਮੀਟਰ ਨਾਜ਼ੁਕ ਹੋਊਗਾ ਜਿੱਥੇ ਨੋਚਾਂ ਲਾਉਣੀਆਂ, ਜਿੱਥੋਂ ਟੁੱਟਦਾ ਵਾ ਹਰ ਸਾਲ। ਬਾਕੀ ਨਹੀਂ ਟੁੱਟਦਾ, ਬਾਕੀ ਤਾਂ ਅਸੀਂ ਮਿੱਟੀ ਪਾ ਕੇ ਬੰਨ੍ਹ ਲੈਂਦੇ ਆ। ਉਹ ਤਾਂ ਕਿਤੇ ਠਾਸੀ ਠੂਸੀ ਵਾਲੀ ਗੱਲ ਨਾ ਆ ਜਾਓ, ਫਿਰ ਉਦੋਂ ਆ ਵੀ ਟੁੱਟ ਗਿਆ ਸੀਗਾ। ਉਹ ਨਹੀਂ ਅਸੀਂ ਟੁੱਟਣ ਦਿੰਦੇ। ਆਪ ਖੁਦ ਤੇ ਸੰਗਤਾਂ ਤੇ ਆਪਣਾ ਪੰਜਾਬ ਨਹੀਂ ਟੁੱਟਣ ਦਿੰਦਾ। ਸਿਰਫ ਜਿੱਥੇ ਸਾਡੀਆਂ ਬਾਹਾਂ ਖੜੀਆਂ ਹੋ ਜਾਂਦੀਆਂ ਸੰਗਤ ਦੀਆਂ ਵੀ, ਉੱਥੇ ਆਣ ਕੇ ਹਾਲਤ ਨਾ ਕਰਨਾ।
ਕਿਤੇ ਨਾ ਕਿਤੇ ਮੰਨਦੇ ਹੋ ਪ੍ਰਸ਼ਾਸਨ ਨੇ ਅਣਗਹਿਲੀ ਕੀਤੀ ਹੈ?
ਚਲੋ ਜੀ, ਪਤਾ ਗੱਲ ਕੀ ਆ, ਜਦੋਂ ਬੰਦਾ ਡੁੱਬਿਆ, ਜਦੋਂ ਮਰਿਆ, ਉਹਨੂੰ ਤੇ ਗੁੱਸਾ ਗੁਆਂਢੀ ਤੇ ਆਈ ਜਾਂਦਾ ਹੁੰਦਾ। ਕਿਸੇ ਦਾ ਆਪਦਾ ਬੱਚੇ ਨੂੰ ਬੁਖਾਰ ਹੋਇਆ ਹੋਵੇ ਨਾ, ਤੇ ਉਹ ਆਂਹਦਾ ਵੀ ਆਹ ਲੋਕਾਂ ਦੇ ਪਠੋਰਿਆਂ ਵਰਗੇ ਤੇ ਮੇਰਾ ਗਰਕ ਜਾਣੇ ਨੂੰ ਬੁਖਾਰ ਚੜ੍ਹਿਆ। ਗੁੱਸਾ ਤਾਂ ਸਾਨੂੰ ਤੇ ਆਉਂਦਾ। ਸਾਨੂੰ ਤਾਂ ਸਾਥ ਜਿਹੜਾ ਅੱਜ ਫੋਨ ਕਰਦਾ ਸੀ ਕੀ ਹਾਲ, ਉਹਨੂੰ ਗੁੱਸਾ, ਉਹ ਤੇ ਗੁੱਸਾ ਆਈ ਜਾਂਦਾ ਸੀ ਵੀ ਤੁਸੀਂ ਭਰਾਵਾ ਪੁੱਛਣ ਵਾਲੇ ਹੋ, ਮੈਂ ਇੱਕ ਵਾਰ ਪਾਤਾ ਸੀ ਨੈਟ ਤੇ ਵੀ ਬੰਨ੍ਹ ਸਾਡਾ ਟੁੱਟ ਗਿਆ, ਸਾਨੂੰ ਸਤਾਓ ਨਾ। ਤੇ ਗੁੱਸਾ ਤੁਹਾਨੂੰ ਪ੍ਰਸ਼ਾਸਨ ਤੇ ਹੀ ਆ, ਜਿਹੜੇ ਜ਼ਿੰਮੇਵਾਰ ਵਾ। ਹੁਣ ਮੰਨ ਲਓ ਜੇ ਇੱਥੇ ਆਇਆਂ ਨੂੰ ਅਸੀਂ ਮਾੜਾ ਕਵਾਂਗੇ ਤਾਂ ਵੀ ਕੋਈ ਵਡਿਆਈ ਵਾਲੀ ਗੱਲ ਨਹੀਂ ਗੀ। ਪਰ ਇਹ ਆ ਵੀ ਪ੍ਰਸ਼ਾਸਨ, ਹੁਣ ਇਹ ਗੱਲ ਸਾਡੇ ਬੱਚੇ, ਮੈਂ ਕੋਈ ਸਿਆਣਾ ਕਰਕੇ, ਬੱਚੇ ਆਂਹਦੇ ਆ ਗੱਡੀਆਂ ਲੈ ਕੇ ਕੀ ਲੈਣ ਆ ਗਏ, ਬੰਨ੍ਹ ਟੁੱਟ ਗਿਆ। ਉਦੋਂ ਆਉਂਦੇ ਜਦੋਂ ਟੁੱਟਣ ਡਿਆ ਸੀਗਾ। ਪਰ ਇਹ ਆ ਵੀ ਗੁੱਸਾ ਤਾਂ ਪਬਲਿਕ ਨੂੰ ਹੈਗਾ, ਪਰ ਮੈਂ ਆਂਹਦਾ ਵੀ ਪੁੱਤ ਗੁੱਸਾ ਕਰਕੇ ਕੀ ਕਰਾਂਗੇ, ਹਿੰਮਤ ਕਰੋ, ਜਿੰਨਾ ਪ੍ਰਸ਼ਾਸਨ ਦੀ ਪਹੁੰਚ ਉਹ ਕਰੀ ਜਾਂਦੀ ਆ। ਬਾਕੀ ਆਪਾਂ ਕਿ ਜੋ ਆਪਣੇ ਦੇਸ਼ ਦਾ ਵਿਧਾਨ ਬਣ ਗਿਆ ਵਾ, ਕਿਉਂਕਿ ਪ੍ਰਸ਼ਾਸਨ ਜੇ ਕਿਤੇ ਪ੍ਰਸ਼ਾਸਨ ਆਪਦੇ ਸੰਸਕਾਰ, ਆਪਦੀ ਜ਼ਿੰਮੇਵਾਰੀ, ਫਰਜ਼ ਸਮਝੇ ਤੇ ਫਿਰ ਇੰਨੀ ਤੰਗੀ ਨਾ ਆਵੇ। ਪ੍ਰਸ਼ਾਸਨ ਦੇ ਵਿੱਚ ਵੀਰ ਜੀ, ਪ੍ਰਸ਼ਾਸਨ ਦੇ ਵਿੱਚ ਕੋਈ ਵੀ ਮੁਲਾਜ਼ਮ, ਕੋਈ ਵੀ ਮੌਕੇ ਦਾ ਅਫਸਰ, ਕੋਈ ਮੌਕੇ ਦਾ ਲੀਡਰ ਕਹਿੰਦਾ ਹੋਰ ਆ। ਹੁਣ ਮੈਂ ਵੀ ਗੱਲ ਕਰੀ ਜਾਂਦਾ ਨਾ, ਹੋ ਸਕਦਾ ਮੇਰੇ ਹੱਥ ਹੀ ਕੋਈ ਵਾਗਡੋਰ ਆ ਜਾਏ ਨਾ ਕਿਸੇ ਦੀ, ਤੇ ਉਹ ਫਰਜ਼ ਨਹੀਂ ਨਿਭਾਉਂਦਾ। ਮੈਂ ਘੜੀ ਘੜੀ ਕਰੂੰਗਾ ਗੱਲ ਹੋਰ ਆ, ਲੈ ਹੋਰ ਤਰ੍ਹਾਂ ਬੰਨੇ ਪਿਆ ਵਾ, ਪੈਂਦਾ ਵੀ ਆ, ਮੈਨੂੰ ਉਸ ਗੱਲ ਦਾ ਪ੍ਰਾਊਡ ਵੀ ਆ। ਸਾਡੇ ਘਰ ਦੇ 32 ਜੀ ਆ ਇਕੱਠੇ, ਉੱਥੇ ਮੈਂ ਸਿਹਰਾ ਦਿੰਦਾ ਵੀ ਜਿਹੜੇ ਵੱਡੇ ਆ ਨਾ ਸਾਡੇ ਘਰ ਦੇ ਆਗੂ, ਉਹ ਆਪਦੇ ਫਰਜ਼ ਨਿਭਾਉਂਦੇ ਆ, ਉਹਨਾਂ ਨੂੰ ਹੱਕ ਮਿਲਦੇ ਆ। ਜਦੋਂ ਵੱਡੇ ਫਰਜ਼ ਨਹੀਂ ਨਿਭਾਉਂਦੇ, ਇੱਥੇ ਲੀਡਰ, ਪ੍ਰਸ਼ਾਸਨ ਸਾਰੇ ਫਰਜ਼ ਨਹੀਂ ਨਿਭਾਉਣ ਡਏ, ਉਹਨਾਂ ਨੂੰ ਚਿੰਤਾ ਹੀ ਕੋਈ ਨਹੀਂ। ਜੇ 23 ਟੁੱਟਾ ਤੇ ਐਤਕੀਂ ਇੱਕ ਸਾਲ ਬਾਅਦ ਹੀ ਉਹਨਾਂ ਨੂੰ ਕੋਈ ਚਿੰਤਾ ਨਹੀਂ ਵੀ ਇਹ ਤਾਂ ਕੀ ਹੱਲ ਕਰਨਾ ਵਾ। ਪ੍ਰਸ਼ਾਸਨ 'ਚ ਬਹੁਤ ਅਣਗਹਿਲੀ ਥੋੜ੍ਹੀ।